ਲੋ ਜੀ, ਸਾਡਾ ਰੱਸਾ ਸੁੱਤਾ ਪਿਆ ਹਜੇ। ਇਹ ਸਾਰੀ ਰਾਤ ਨਹੀਂ ਸੌਂਦਾ। ਇਹਨੂੰ ਹੋਇਆ ਵਾ ਬੁਖਾਰ, ਖੰਘ, ਜ਼ੁਕਾਮ। ਹੁਣ ਦਿਨ ਚੜ੍ਹਿਆ ਕੇ ਸੁੱਤੀ ਆ ਇਹ। ਸਾਰੀ ਰਾਤ ਸਾਡਾ ਵੀ ਜਗਰਾਤਾ ਕਰਾਇਆ ਇਹਨੇ, ਆਪਣਾ ਵੀ ਲੱਗੀ ਰਹੀ। ਤੇ ਅੱਜ ਦਾ ਦਿਨ ਬਹੁਤ ਹੀ ਸ਼ਾਨਦਾਰ ਚੜ੍ਹਿਆ ਹੋਇਆ। ਸਵੇਰ ਦੇ ਤਕਰੀਬਨ 8:30 ਹੋ ਗਏ ਨੇ ਤੇ ਅੱਜ ਦੇਖਦੇ ਹਾਂ ਕਿਤੇ ਘੁੰਮ ਫਿਰ ਕੇ ਆਉਂਦੇ ਹਾਂ, ਜੇ ਤਾਂ Rasam ਠੀਕ ਰਹੀ। ਬਸ ਉੱਧਰ ਠੀਕ ਆ, ਪਰ ਵੋਮਿਟ ਤਾਂ ਨਹੀਂ ਹਟਦੀ ਉਹਦੀਆਂ, ਉਲਟੀਆਂ ਥੋੜ੍ਹੀਆਂ ਜ਼ਿਆਦਾ ਲੱਗੀਆਂ ਵੀ ਉਹਨੂੰ। ਖਾਧਾ ਪੀਤਾ ਹਜ਼ਮ ਨਹੀਂ ਹੋ ਰਿਹਾ ਉਹਦੇ। ਤੇ ਦਿਨ ਬਾਕੀ ਯਾਰ ਬਹੁਤ ਸ਼ਾਨਦਾਰ, ਧੁੱਪ ਸਵੇਰੇ ਸਵੇਰੇ ਬਹੁਤ ਤਿੱਖੀ ਚੜ੍ਹੀ ਅੱਜ। ਲੋ ਜੀ, ਬ੍ਰੇਕਫਾਸਟ ਆਪਣਾ ਰੈਡੀ ਆ। ਆਮਲੇਟ ਬਣਾ ਲਈ, ਉੱਪਰ ਲਾ ਲਈ ਫਰਮਾਜੋ ਤੇ ਨਾਲ ਚਾਹ। ਇਹਨੂੰ ਪੀਂਦੇ ਆ ਤੇ ਉਹ ਤੋਂ ਬਾਅਦ ਕਰਦੇ ਆ ਅਗਲੀ ਸਲਾਹ ਵੀ ਕਿੱਧਰ ਨੂੰ ਨਿਕਲੀਏ ਅੱਜ ਤੇ ਕਿਹੜਾ ਟੂਰ ਕਰੀਏ ਅੱਜ। ਹਾਂਜੀ, ਕਿੱਦਾਂ ਮੇਰਾ ਪੁੱਤ? ਠੀਕ ਆ? ਆਏ ਹਾਏ ਹਾਏ ਹਾਏ, ਇਹ ਤਾਂ ਮੁਰਝਾਇਆ ਪਿਆ ਮੇਰਾ ਫੁੱਲ, ਇਹ ਮੇਰਾ ਫੁੱਲ ਮੁਰਝਾਇਆ ਪਿਆ। ਦੁਬਾਰੇ, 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 ਦੁਬਾਰੇ।
ਸਬਸਕ੍ਰਾਈਬ ਜ਼ਰੂਰ ਕਰੋ ਤੇ ਟੱਲੀ ਦਾ ਬਟਨ ਦੱਬ ਦਿਓ। ਬਾਏ।
ਬਾਏ। ਇਹ ਹੈ ਜੋਬਨਦੀਪ। ਅੱਜ ਬਣਾਈ ਹੈ ਜੀ ਘਰੇ ਲੱਸੀ। ਅਸੀਂ ਲੰਚ ਕਰਤਾ ਸਕਿੱਪ। ਲੱਸੀ ਤੇ ਪਹਿਲਾਂ ਫਰੂਟ ਖਾ ਲਿਆ ਤੇ ਹੁਣ ਲੱਸੀ ਪੀਣ ਲੱਗੇ ਆ, ਕਿਉਂਕਿ Rasam ਵੀ ਇੰਨੀ ਠੀਕ ਜਿਹੀ ਨਹੀਂ ਹੈਗੀ, ਉਹਦੇ ਕਰਕੇ ਸਾਡਾ ਵੀ ਦਿਲ ਜਿਹਾ ਨਹੀਂ ਕਰਿਆ ਰੋਟੀ ਪਾਣੀ ਖਾਣ ਨੂੰ। ਗਰਮੀਆਂ ਹਜੇ ਉੱਦਾਂ ਸ਼ੁਰੂ ਨਹੀਂ ਹੋਈਆਂ ਹੈਗੀਆਂ ਤੇ ਲੱਸੀ ਅਸੀਂ ਸਟਾਰਟ ਕਰਤੀ ਆ। ਅੱਜ ਥੋੜ੍ਹਾ ਜਿਹਾ ਮੌਸਮ ਉੱਦਾਂ ਦਾ ਜਿਹਾ, ਮੈਂ ਅੱਜ ਲੱਸੀ ਪੀ ਕੇ ਦੇਖਦੇ ਹਾਂ। ਪਹਿਲਾਂ ਜਾਣਾ ਸੀ ਘੁੰਮਣ ਯਾਰ, ਫਿਰ ਨਾਲ ਦੇ ਬੰਦੇ ਮਿਸ ਮਾਰ ਗਏ ਦੋ ਤਿੰਨ, ਫਿਰ ਮੇਰਾ ਵੀ ਚਿੱਤ ਜਿਹਾ ਨਹੀਂ ਕਰਿਆ ਇਕੱਲੇ ਦਾ ਜਾਣ ਨੂੰ। ਅਸੀਂ ਵੀ ਟਰੈਕ ਕਰਕੇ ਆਉਣਾ ਸੀ ਇੱਕ ਹੋਰ ਲੋਕੇਸ਼ਨ ਦੇਖੀ ਹੋਈ ਸੀ, ਦੋ ਦੀ ਚੀਜ਼ ਆ ਜਾਂ ਕਿਹੜੀ ਸੀ ਉਹ ਲੋਕੇਸ਼ਨ? ਚਿਕਵਾਂਤਾ ਦੂਏ ਗੈਲਰੀ ਹੈ। ਇੱਥੋਂ ਤਕਰੀਬਨ 2.5 ਘੰਟੇ ਦਾ ਰਸਤਾ ਸੀ, ਉਹ ਜਾਣਾ ਸੀ ਅਸੀਂ ਕਰਨ। ਯਾਨੀ ਟਰੈਕ ਉਹ ਇਕੱਲੇ ਦਾ ਕਰਨ ਵਾਲਾ ਨਹੀਂ ਸੀ, ਉਹਦੇ ਨਾਲ ਦੋ ਤਿੰਨ ਬੰਦੇ ਚਾਹੀਦੇ ਤਾਂ ਹੋਣਾ ਸੀ। ਟਰੈਕ ਵੱਡਾ ਬਹੁਤ ਸੀ ਉਹ ਤੇ ਉਚਾਈ ਤੇ ਬਹੁਤ ਸੀ ਉਹ। ਕੌਣ ਆਉਣ ਵਾਲੇ ਕਦੇ ਲੱਗਿਆ ਨਾ ਸਬੱਬ ਬਣਿਆ ਤਾਂ ਤੁਹਾਨੂੰ ਦਿਖਾਵਾਂਗੇ। ਬਹੁਤ ਵਧੀਆ ਟਰੈਕ ਆ ਉਹ, ਦੇਖਣ ਵਾਲੀ ਚੀਜ਼ ਹੈ, ਗੱਲਬਾਤ ਆ। Rasam ਦੀ ਲੱਸੀ। ਓਏ, ਆ ਜਾ। ਜੋ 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 ਆਈ ਜੋ ਜੋ। ਆ ਜਾ। ਵਾਹ, ਸੱਚੀ ਦਾ ਮਾਰ ਦਿੱਤਾ। ਮੁੱਕੇ ਮਾਰਦੇ ਆ। ਆ ਜਾ, ਆ ਜਾ, ਆ ਜਾ, ਆ ਜਾ ਹੁਣ। ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। Rasam, Rasam, ਨਾ ਛਾਲਾਂ ਮਾਰ, ਅਸੀਂ ਦਵਾਈ ਲਈਏ ਤਾਂ ਹੁਣ। ਪਹਿਲਵਾਨ ਭੱਜ, ਠੀਕ ਹੈ ਬਾਈ ਤੂੰ।
ਲੋ ਜੀ, ਹੁਣ ਆਏ ਅਸੀਂ ਡੈਕਥਲੋਨ ਦੇ ਵਿੱਚ ਮਾੜਾ ਮੋਟਾ ਘੁੰਮਣ ਫਿਰਨ। ਘਰੇ ਬੈਠੇ ਬੋਰ ਜਿਹੇ ਹੋ ਰਹੇ ਤੇ ਫਿਰ ਬਾਈ ਨੂੰ ਕਰਿਆ ਫੋਨ, ਮੈਂ ਕਿਹਾ ਚੱਲੀਏ ਘੁੰਮਣ। ਤੇ ਛਿੰਦਾ ਬਾਈ ਵੀ ਨਾਲ ਆ ਗਿਆ ਆਪਣੇ। ਤੇ ਹੁਣ ਇੱਥੇ ਦੇਖਦੇ ਹਾਂ ਕੋਈ ਮਿਲ ਜਾਵੇ। ਗੇੜਾ ਕੱਢਣ ਆਏ ਉਦਾਂ ਅਸੀਂ ਬਸ। ਡੈਕਥਲੋਨ ਬਾਹਲੀ ਨੇੜੇ ਵੀ ਨਹੀਂ ਚਾਹੀਦੀਆਂ ਮਾਰਕੀਟਾਂ, ਹਨਾ, ਬੰਦੇ ਦਾ ਦਿਮਾਗ ਖਰਾਬ ਹੋਇਆ ਰਹਿੰਦਾ। ਆਹ ਉੱਧਰ ਯਾਰ ਪਬਲਿਕ ਚਿੱਤਾ ਦੇਖ ਲਿਆ ਸੀ ਬੈਠੇ ਘਰੇ, ਕਹਿੰਦੇ ਚੱਲ ਜਾਇਓ ਨੇ। ਲਾ ਤੇ ਬਾਈ ਟੈਂਟ ਟੁੰਟ ਸਾਰਾ ਕੁਛ ਇਹਨਾਂ ਨੇ ਹੁਣ ਤਾਂ ਗਰਮੀ ਵਾਲਾ ਸਮਾਨ। ਚੱਕ। ਉਹ ਵਾਲਾ ਉਹਦੇ ਕੋਲ, ਉਹ ਮੇਰੇ ਕੋਲ ਵੀ ਉਹਦੇ ਨਾਲ ਦਾ ਹੀ ਆ, ਆਹ ਵਾਲਾ। ਦੋ ਬੰਦੇ ਬੈਠ ਸਕਦੇ ਪੂਰੇ ਖੁੱਲੇ ਡੁੱਲੇ। ਆਹ ਦੋ ਬੰਦਿਆਂ ਵਾਸਤੇ ਆ ਇਹ। ਲੋ ਜੀ, ਡੈਕਥਲੋਨ ਘੁੰਮ ਆਏ, ਹੁਣ ਆਏ ਅਸੀਂ MD ਚ।
ਮਰਲਿਨ ਦਾ ਨਹੀਂ ਬਣਾਇਆ?
ਹੈਂ? ਨਹੀਂ, ਲੇਰੋਏ ਮਰਲਿਨ ਦਾ ਨਹੀਂ ਬਣਾਇਆ ਅਸੀਂ ਬਈ। ਲੇਰੋਏ ਮਰਲਿਨ ਵੀ ਜਾ ਕੇ ਆਏ ਆ, ਉਹ ਮਿਸ ਹੋ ਗਿਆ ਸਾਤੋਂ। ਹੁਣ ਇੱਥੇ ਘਰ ਦਾ ਸਮਾਨ ਲੈਣਾ ਮਾੜਾ ਮੋਟਾ। ਅੱਜ ਪੀਸਿਆਂ ਦਾ ਬਣਾਉਣੇ ਘਰੇ ਪੀਸੇ, ਪੀਸੇ ਦਾ ਸਮਾਨ ਲੈਣਾ ਹੈ ਸਪੈਸ਼ਲ। ਪੀਸੇ ਅੱਜ ਘਰੇ ਬਣਾਉਣੇ ਆਪਾਂ ਨੇ, ਨਹੀਂ ਤਾਂ ਜ਼ਿਆਦਾਤਰ ਮੁੱਲ ਦੇ ਹੀ ਖਾਂਦੇ ਆ। ਅੱਜ ਘਰੇ ਬਣਾ ਕੇ ਖਾਣੇ। ਲੋ ਜੀ, ਹਫ਼ਤੇ 7 ਦਿਨ ਹੁੰਦੇ ਆ, 7 ਦਿਨ ਚ ਅਸੀਂ 4 ਦਿਨ MD ਆਉਂਦੇ ਆ। ਕੋਈ ਚੀਜ਼ ਮਾੜੀ ਹੁੰਦੀ, ਚਲੋ MD। ਆਹ ਸਾਈਕਲ ਦੇਖੋ ਬਈ ਕਿੱਡਾ ਲੰਬਾ ਇੱਧਰ। ਮੂਹਰੇ ਸਮਾਨ ਸਮੂਨ ਰੱਖਣ ਨੂੰ ਆ, ਪਿੱਛੇ ਆ। ਕਾਫੀ ਲੰਬਾ ਹੈ, ਚਲਾਉਂਦੇ ਕਿਵੇਂ ਹੋਣਗੇ ਇੰਨਾ ਯਾਰ? ਕਮਾਲ ਹੈ, ਮੈਂ ਨਾ ਦੋ ਬੰਦੇ ਚਲਾਉਂਦੇ ਹੋਣੇ ਇਹਨੂੰ ਵੀ। ਲੋ ਜੀ, ਸਮਾਨ ਲੈ ਲਿਆ, ਭਰ ਲਈ ਗੱਡੀ ਆਪਾਂ ਨੇ ਪੂਰੀ। ਹੁਣ ਚੱਲੀਏ ਘਰ ਨੂੰ। ਜੋਨ, ਪੀਸਾ ਪਿਆ ਤੇਰਾ, ਪੀਸਾ ਨਹੀਂ ਖਾਣਾ? ਖਾ ਲਿਆ? ਤੇ ਉਦਾਂ ਹੀ ਮਾਰਦਾ ਐ, ਔਰ ਐ ਕਰਕੇ, ਐ ਕਰਕੇ ਮਾਰਦਾ ਪੂਰਾ। ਹਾਂ, ਅੱਛਾ ਜੀ। Rasam ਬਸ ਦਵਾਈ ਲੈ ਲਈ ਹੁਣ ਜਾ ਕੇ। ਲੋ ਜੀ, ਸ਼ਾਮ ਦੇ ਤਕਰੀਬਨ 8 ਵੱਜ ਚੁੱਕੇ ਆ ਇਸ ਟਾਈਮ। ਅਸੀਂ ਅੱਜ ਆਏ ਹੋਏ ਹਾਂ ਪ੍ਰਭਗੁਣ ਦੇ ਘਰੇ।
ਤੇ ਪੀਜ਼ਾ ਖਾਣ।
ਇਹ ਪੀਜ਼ਾ ਖਾਣ ਆਏ ਵੇ। ਪੀਜ਼ੇ ਦਾ ਲੰਗਰ ਚੱਲ ਰਿਹਾ ਮਾਰੋ ਮਾਰਾ ਜਿਹਾ, ਮਤਲਬ ਥਾਂ ਥਾਂ ਪੀਜ਼ੇ ਹੋਏ ਪਏ ਆ। ਠੀਕ ਹੈ, ਜਿੱਧਰ ਵੀ ਦੇਖੋ ਉੱਧਰ ਹੀ ਪੀਜ਼ਾ ਅੱਜ। ਹਾਂ, ਖਾ ਲੈ। ਦਵਾਈ ਵੀ ਲੈ ਲਈ, ਦਵਾਈ ਦੇ ਦਿੱਤੀ। ਓਕੇ।
ਹੌਲੀ ਹੌਲੀ ਪੁੱਤ, ਹੌਲੀ, ਪਿਆਰ ਨਾਲ।
ਆਰਾਮ ਨਾਲ, ਆਰਾਮ ਨਾਲ।
ਪਿਆਰ ਨਾਲ, ਪਿਆਰ ਨਾਲ, ਪਿਆਰ ਨਾਲ। ਸ਼ਾਮ ਮਸੀਂ ਠੀਕ ਹੋਈ Rasam, ਤੂੰ ਮਸੀਂ। ਬਸ ਤਾਂ।
Maialino. Mio papà sarà il maialino. Sì.
ਕਿਆ?
Tu sei il maialino.
ਉਹ ਕਿਆ ਹੁੰਦਾ?
È il maialino.
ਆਪਣੇ ਜੈਂਤੀ ਤਾਂ ਦਿਖਾ, ਜੈਂਤੀ। ਦਿਖਿਆ ਨਹੀਂ ਤੇਰਾ, ਦਿਖਿਆ ਨਹੀਂ, ਦਿਖਿਆ ਨਹੀਂ। ਆਹ ਟੁੱਟ ਗਿਆ ਤੇਰਾ, ਤੇਰੇ ਤਾਂ ਹੈਗੇ ਹਜੇ।
ਆ ਜਾ ਪਾਪਾ।
ਬਸ ਤਾਂ ਬਸ, ਚਲੋ।
Un gioco. Voi due dovete dire.
ਤੇ ਬਾਬਾ, ਹਨਾ, ਚਰਚ ਕੋਲ ਨੂੰ ਜਹਾਜ਼ ਲੰਘਦਾ, ਕਿੰਨਾ ਸੋਹਣਾ ਲੱਗਦਾ।
ਮੈਂ ਵਿੱਚ ਵੱਜ।
ਉਹ ਵਿੱਚ, ਸਹੀ ਗੱਲ ਆ, ਦੂਰ ਤੋਂ ਐਂ ਲੱਗਦਾ ਵਿੱਚ ਵੱਜਣ ਲੱਗਿਆ। ਕਮਾਲ ਦੀ ਗੱਲਬਾਤ ਹੈ।
ਅੰਕਲ ਜੀ ਪਾ ਰਹੇ ਆ ਜਾਕਾ ਤੇ ਸਾਰੇ ਜਾਣੇ ਤਿਆਰ ਹੋ ਗਏ। ਮੰਮਾ ਪਾਪਾ ਮੇਰੇ ਉੱਧਰ ਹੀ ਆ ਤੇ ਉਹ ਵੀ ਤਿਆਰ ਹੁੰਦੇ ਆ ਤੇ ਮੈਂ ਹੋ ਗਈ ਆ ਤਿਆਰ। ਵਾਓ।
ਤੇ ਹੁਣ ਅਸੀਂ ਚੱਲੇ ਆ ਸੈਰ ਕਰਨ।
ਸੈਰ ਕਰਨ। ਅਰੇ ਮੈਂ ਹੋ ਗਈ ਤਿਆਰ।
ਓ, ਫਟਾਫਟ ਤਿਆਰ ਹੋ ਗਈ ਬਾਈ, ਲੈ ਮੈਂ ਤੇਰੀ ਭੈਣ ਬਣਾ ਦੇਣਾ। ਤੂੰ ਤਾਂ ਕੈਮਰਾ ਹੀ ਬਹੁਤ ਘੁਮਾਉਣੀ ਆ। ਆਹ ਦੇਖੋ ਜੀ, ਸਾਡਾ ਮੱਟ ਤਿਆਰ ਹੋ ਗਿਆ ਬਈ। ਕਿਹੜੀ ਕਲਾਸ ਆ ਤੂੰ?
ਤਿਆਰ, ਕੁਆਰਤਾ।
ਕੁਆਰਤਾ। ਇਹ ਹੈਗੀ ਚੌਥੀ ਕਲਾਸ ਚ ਬਾਈ। Rasam ਹੈਗੀ ਦੂਜੀ ਕਲਾਸ ਚ, ਇਹ ਹੈਗੀ ਚੌਥੀ ਕਲਾਸ ਚ ਮੇਰਾ ਮੱਟ। ਤੇ ਹੁਣ ਚੱਲਦੇ ਆ ਆਪਾਂ ਸੈਰ ਕਰਕੇ ਆਈਏ। ਇਹ uno, due, tre, quattro। ਹਾਂ, ਤੈਨੂੰ ਕੀ ਚਾਹੀਦਾ ਹੁਣ? ਦੇਖ ਲਿਆ, ਹਾਂ ਹੁਣ ਹੋਰ ਬਸ। ਚੱਲ ਆ ਜਾ ਹੁਣ। ਏ ਆ ਚੱਲ। ਮੂਲੀ ਵਾਂਗ ਚੱਕਦਾ ਤੈਨੂੰ ਉਹਨੇ। ਲੈ ਤੂੰ ਚੱਕ ਦੂੰਗਾ ਉਹਨੂੰ। ਐਡਾ ਹੀ ਤੂੰ, ਹਾਂ, ਦਾਰਾ ਭਲਵਾਨ। ਚੱਲ ਆ ਜਾ ਪੁੱਤ, ਆ ਜਾਓ, ਆ ਜਾਓ, ਉਹ ਸੱਟ ਨਾ ਖਾ ਲਿਓ ਪਹਿਲਾਂ ਪੁੱਤ। ਲੋ ਜੀ, ਹੁਣ ਅਸੀਂ ਆ ਰਹੇ ਹਾਂ ਪਾਸੇ ਕਰਨ। ਇੱਧਰ ਜੋਬਨਦੀਪ ਤੇ ਦੂਜੀਆਂ ਦੋ ਮੇਸਤਰ ਜਾ ਰਹੀਆਂ ਉੱਧਰ। ਹੁਣ ਮਾੜੀ ਜਿਹੀ Rasam ਠੀਕ ਹੋਈ ਆ, ਇਹਨੂੰ ਹੁਣ ਬਾਹਰ ਕੱਢਿਆ। ਹੋ ਹੋ ਹੋ, ਘਰੇ ਬੈਠੇ ਵੀ ਅੱਜ ਯਾਰ ਬੋਰ ਜਿਹੇ ਹੋਈ ਜਾਂਦੇ ਨੇ।
ਖਾ ਪੀ ਕੇ ਘੁੰਮਣਾ।
ਖਾ ਪੀ ਕੇ ਮਾੜਾ ਮੋਟਾ ਘੁੰਮਣਾ ਫਿਰਨਾ, ਕਿਉਂਕਿ ਅੱਜ ਪੀਸੇ ਖਾਧੇ, ਹੈਵੀ ਖਾਧਾ, ਸਮਾਨ ਖਾਧਾ ਵਾ ਸੀ। ਪੱਖਾ ਜੋਬਨ ਆ, ਬਸ ਕਰ। ਜੋਬਨ ਦੂਏ ਤਰ੍ਹਾਂ ਹੀ ਹੋ ਜਾਂਦਾ ਭਾਈ, ਇੰਡੀਆ ਵਾਲਾ ਕੰਮ ਹੋ ਜਾਂਦਾ। ਵੂ। ਜਿਹੜਾ ਵਿਆਹ ਹੁੰਦਾ ਗਾ। ਇੱਧਰ ਨੂੰ ਯਾਰ ਪਤਾ ਅਸੀਂ ਤਾਂ ਆਉਂਦੇ ਹਾਂ ਕਿਉਂਕਿ ਇੱਧਰ ਨੂੰ ਕੋਈ ਹੁੰਦਾ ਨਹੀਂ, ਟ੍ਰੈਫਿਕ ਨਹੀਂ ਹੁੰਦੀ ਜਵਾਕਾਂ ਵਾਸਤੇ। ਕਿ ਜਵਾਕ ਨਾਰਮਲ ਘੁੰਮੀ ਜਾਣ, ਕੋਈ ਚੱਕਰ ਨਹੀਂ, ਗੱਡੀ ਗੁੱਡੀ ਕੋਈ ਨਹੀਂ ਆਉਂਦੀ ਇੱਧਰ ਨੂੰ।
ਵਧੀਆ। ਉਹ ਆ ਗਿਆ, ਆ ਗਿਆ।
ਜਮਾਂ ਹੀ ਛੋਟਾ ਜਿਹਾ।
ਆ ਜਾ, ਆ ਜਾ, ਆ ਜਾ। ਉਹ ਭੀੜ ਹੈਗੀ।
ਆ ਗਈ, ਆ ਗਈ, ਆ ਗਈ, ਆ ਗਈ, ਆ ਗਈ। ਉਹ ਆ ਗਈ, ਆ ਗਈ, ਸੱਚੀ ਆ ਗਈ। ਆ ਗਈ, ਆ ਗਈ ਬਾਈ। ਆ ਰੱਬਾ। ਆਵਾਜ਼ ਪਛਾਣਦੀ ਬਾਪੂ। ਆ ਗਈ, ਆ ਗਈ। ਇਹਨਾਂ ਨੂੰ ਐ ਵੀ ਸਾਨੂੰ ਪੱਤੇ ਪੁੱਤੇ ਪਾਉਣਗੇ।
ਹੱਥ ਨਹੀਂ ਲਾਉਣਾ ਉਹਨੂੰ।
ਹੱਥ ਨਾ ਲਾਓ ਪੁੱਤ।
ਦੇ ਪੁੱਤ, ਗੱਲ ਕਰਨੀ ਉਹਨੂੰ। ਓਏ ਹੋ ਰਿਹਾ ਤੂੰ ਵੀ।
ਗੱਲ ਕਰਨ ਆਇਆ। ਆ ਦੇਖ।
ਆਹ ਦੇ ਛੋਟਾ ਘੋੜਾ।
ਓਏ ਖਰਗੋਸ਼ ਵੀ ਰੱਖੇ ਬਾਈ।
ਆਹ ਬੜਾ ਵਧੀਆ। ਬਾਬੇ, ਹੱਥ ਨਹੀਂ ਲਾਉਣਾ ਇਹਨੂੰ।
ਘੋੜਾ ਆ ਗਿਆ।
ਘੋੜਾ।
ਹੱਥ ਲਾ ਲਾ, ਕੋਈ ਨਹੀਂ, ਕੁਛ ਨਹੀਂ ਹੁੰਦਾ, ਐ ਕਹਿਣ ਲੱਗਿਆ।
ਮੈਂ ਘੋੜੇ ਨੂੰ ਹੱਥ ਲਾਉਣਾ ਆ।
ਲਾ ਲਾ, ਲਾ ਲਾ, ਕੋਈ ਚੱਕਰ ਨਹੀਂ। ਲਾ ਲਾ, ਉਹ ਲਾ ਲਾ, ਕੋਈ ਨਹੀਂ, ਕੁਛ ਨਹੀਂ ਹੁੰਦਾ।
ਕਿੱਦਾਂ ਲਾਉਣਾ ਈ?
ਤੂੰ ਨਾ ਲਾ।
ਲੈ, ਲਾ ਲਾ।
ਇਹ ਇੱਧਰ ਰਹਿੰਦੇ ਤੇਰੇ
ਤੂੰ ਲਾਈਕਾ ਨਹੀਂ ਮੇਰੇ ਤੋਂ।
ਲਾ ਲਾ।
ਮੈਂ ਲਾਉਣਾ ਆ। ਲਵਾਇਓ।
ਆ ਜਾ। ਆ ਜਾ, ਛੱਡ ਦੇ ਜੀ ਹੁਣ, ਆ ਜਾ। ਉੱਪਰੋਂ ਨਹੀਂ ਪੁੱਤ ਲੱਗਣਾ, ਉਰੇ ਲੱਗਣਾ। ਆ ਜਾ। ਲੈ, ਹੁਣ ਡਰਦੀ ਵੀ ਐ ਤੂੰ। ਉੱਪਰੋਂ ਥੋੜਾ ਉਹਨੂੰ ਰਸਮ, ਆ ਜਾ ਪੁੱਤ, ਤੂੰ ਆ ਜਾ। ਰਸਮ ਆ ਜਾ। ਉਹ ਆ ਜਾ। ਉਹ ਲੈ, ਦੇਖੀ, ਦੇਖੀ, ਦੇਖੀ। ਧਿਆਨ ਨਾਲ ਪੁੱਤ, ਧਿਆਨ ਨਾਲ, ਯਾਰ ਸੱਟ ਨਾ ਖਾ ਲਿਓ ਤੁਸੀਂ।
ਆ ਜਾ।
ਆਪਣੀ ਆ, ਕਿਹਦੀ ਆ? ਆ ਜਾਓ, ਆ ਜਾਓ।
ਰਾਵਣ ਨਹੀਂ।
ਲੋ ਜੀ, ਇੱਧਰ ਭੁਚਾਲ ਆਇਆ ਹੋਇਆ, ਸੜਕ ਪਾਟੀ ਪਈ ਸਾਰੀ ਸਿਰੇ ਤੋਂ ਸਿਰੇ ਤੱਕ। ਲੋ ਜੀ, ਪਸਿਆ ਤਾਂ ਕਰਿਆ ਏ ਅਸੀਂ, ਘੁੰਮ ਫਿਰ ਆਏ। ਹਾਏ, ਸਾਹ ਚੜ੍ਹ ਗਿਆ ਹੈ ਨਾ। ਕਿਆ ਖੋਲ੍ਹਣਾ? ਟਰੱਕ। ਚੱਲ, ਵਲੌਗ ਦੀ ਸਮਾਪਤੀ ਕਰਦੇ ਫਿਰ ਜੋਬਨ। ਉਹ ਸਵਾਰ ਕੇ ਇੱਧਰ ਨੂੰ ਕਰਕੇ।
ਕਮੈਂਟ ਜ਼ਰੂਰ ਤੇ ਲਾਈਕ, ਥੱਲੇ ਦਾ ਬਟਨ ਦੱਬ।
ਠੀਕ ਆ ਹੁਣ ਤੂੰ? ਠੀਕ ਆ ਹੁਣ? ਠੀਕ ਆ ਪੁੱਤ? ਲੋ ਜੀ, ਮੇਰੀ ਕੁੜੀ ਠੀਕ ਹੋ ਗਈ। ਐਂ ਕਰਕੇ।